ਡੇਲੀ ਪੋਸਟ ਪੰਜਾਬੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਗਗਨ ਸ਼ੁਕਲਾ। ਜ਼ਿਲ੍ਹਾ fatehgarh sahib ਦੇ ਪਿੰਡ ਸੱਦੂਪੁਰ ਕਲਾਂ ਦੇ ਸਕੂਲ ਦੇ ਬਾਹਰ ਮੌਜੂਦ ਹਾਂ। ਤਸਵੀਰਾਂ ਵਿਖਾਵਾਂਗੇ। ਬਿਲਕੁਲ ਇਹ ਇੱਥੇ ਜਿਹੜੇ ਤੁਸੀਂ ਵੇਖ ਪਾ ਰਹੇ ਹੋ ਕੰਧ ਦੇ ਉੱਤੇ ਜਿਹੜਾ ਵਾਈਟ ਕਲਰ ਦਾ ਪੇਂਟ ਲੱਗਿਆ, ਇੱਥੇ ਜਿਹੜੇ ਖਾਲਿਸਤਾਨ ਜ਼ਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਲਿਖੇ ਗਏ ਸੀ। ਸੋ ਕੈਮਰਾਮੈਨ ਨੂੰ ਕਹੂੰਗਾ ਜਿਹੜੀਆਂ ਤਸਵੀਰਾਂ ਥੋੜ੍ਹਾ ਨੇੜੇ ਨਜ਼ਦੀਕ ਜਾ ਕੇ ਦਿਖਾਈਆਂ ਜਾਣ। ਵੱਡੇ ਵੱਡੇ ਅੱਖਰਾਂ ਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਦੇ ਜਿਹੜੇ ਇਹ ਨਾਅਰੇ ਲਿਖੇ ਨੇ। ਹਾਲਾਂਕਿ ਪੇਂਟ ਸਕੂਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਜਿਹੜਾ ਇਹ ਮਿਟਾ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਕਿਸਾਨੀ ਸੰਘਰਸ਼ ਇਸ ਵੇਲੇ ਪੰਜਾਬ ਹੈ ਜਿਹੜਾ ਉਹ ਬਿਲਕੁਲ ਸੰਘਰਸ਼ ਦੀ ਰਾਹ ਤੇ ਹੈ। ਬਿੱਲਾਂ ਨੂੰ ਲੈ ਕੇ, ਕਿਸਾਨੀ ਬਿੱਲਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਸੰਘਰਸ਼ ਕੀਤਾ ਜਾ ਰਿਹਾ। ਤਸਵੀਰਾਂ ਦੇਖ ਪਾ ਰਹੇ ਹੋ ਤੁਸੀਂ, ਹਜੇ ਵੀ ਜਿਹੜਾ ਇਹ ਨੀਚੇ ਜਿਹੜਾ ਦਿਖ ਰਿਹਾ ਤੁਹਾਨੂੰ ਕਾਲੇ ਅੱਖਰਾਂ ਦੇ ਵਿੱਚ ਖਾਲਿਸਤਾਨ ਜ਼ਿੰਦਾਬਾਦ ਦੇ ਜਿਹੜੇ ਨਾਅਰੇ ਨੇ ਉਹ ਸਕੂਲ ਦੇ ਬਾਹਰ ਲਿਖੇ ਗਏ ਨੇ। ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ, ਫੌਰੀ ਤੌਰ ਤੇ ਐਕਸ਼ਨ ਲੈਂਦੇ ਹੋਏ ਜਿਹੜੇ ਇਹ ਮਿਟਾ ਦਿੱਤੇ ਗਏ ਨੇ। ਸੋ ਤਸਵੀਰਾਂ ਸੱਦੂਪੁਰ ਕਲਾਂ ਸਕੂਲ ਦੀਆਂ ਨੇ, ਜਿੱਥੋਂ ਕਿ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਇੱਕ ਵਾਰ ਫਿਰ ਤੋਂ ਦਿਖਾਈ ਦਿੱਤੇ ਨੇ। ਕਿਤੇ ਨਾ ਕਿਤੇ ਜਿਹੜੀ ਵੱਡੀ ਗੱਲ ਹੈ, ਪੰਜਾਬ ਇਸ ਵੇਲੇ ਬਿਲਕੁਲ ਜੇ ਗੱਲ ਕਹੀ ਜਾਵੇ ਤਰਾਸਦੀ ਦੌਰ ਦੇ ਵਿੱਚ ਹੈ। ਕਿਸਾਨੀ ਸੰਘਰਸ਼ ਹੋ ਰਿਹਾ ਹੈ, ਕਿਸਾਨੀ ਬਿਲਕੁਲ ਡੁੱਬ ਚੁੱਕੀ ਹੈ। ਹਾਲਾਂਕਿ ਜਗ੍ਹਾ ਜਗ੍ਹਾ ਜਿਹੜੇ ਮੋਰਚੇ ਨੇ ਉਹ ਲੱਗੇ ਹੋਏ ਨੇ, ਚਾਹੇ ਉਹ ਰੇਲਵੇ ਟਰੈਕ ਹੋਣ, ਟੋਲ ਪਲਾਜ਼ਿਆਂ ਦੇ ਬਾਹਰ ਹੋਣ, ਪਿੰਡਾਂ ਦੇ ਬਾਹਰ ਹੋਣ, ਕਿਸਾਨ ਨੇ ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ। ਪਰ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਿਤੇ ਨਾ ਕਿਤੇ ਜਿਹੜਾ ਮਨੋਬਲ ਹੈ ਉਹ ਤੋੜਦੀਆਂ ਨੇ। ਸੋ ਵੇਖਣਯੋਗ ਹੋਵੇਗਾ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਉਹ ਪੁਲਿਸ ਦੀ ਰਹਿੰਦੀ ਹੈ ਤੇ ਕਦੋਂ ਇਸ ਤਰ੍ਹਾਂ ਦੇ ਜਿਹੜੇ ਨਾਅਰੇ ਲਿਖਣ ਵਾਲੇ ਅਨਸਰਾਂ ਨੂੰ ਪਕੜਿਆ ਜਾਵੇਗਾ। ਵੇਲੇ ਸੱਦੂਪੁਰ ਕਲਾਂ ਦੇ ਪ੍ਰਿੰਸੀਪਲ, ਸਕੂਲ ਦੇ ਪ੍ਰਿੰਸੀਪਲ ਨੇ ਪਵਨ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਵਨ ਜੀ, ਤੁਹਾਡੇ ਸਕੂਲ ਦੀ ਕੰਧ ਤੇ ਬਾਹਰ ਖਾਲਿਸਤਾਨ ਜ਼ਿੰਦਾਬਾਦ ਦੇ ਜਿਹੜੇ ਨਾਅਰੇ ਆ ਉਹ ਲਿਖੇ ਗਏ ਆ, ਤੁਹਾਨੂੰ ਇਸ ਬਾਰੇ ਕਦੋਂ ਪਤਾ ਲੱਗਿਆ?
ਸਰ, ਜਦੋਂ ਅਸੀਂ ਸਕੂਲ ਦੇ ਵਿੱਚ ਸਵੇਰੇ ਆਏ ਹਾਂ ਸਵਾ ਕੁ ਅੱਠ ਵਜੇ, ਉਸ ਟਾਈਮ ਸਾਡੇ ਮੈਡਮ ਹਿੰਦੀ ਵਾਲੇ ਜਿਹੜੇ ਉਹ ਪਹਿਲਾਂ ਪਹੁੰਚ ਗਏ ਸੀਗੇ। ਉਹਨਾਂ ਨੇ ਮੈਨੂੰ ਆ ਕੇ ਜਦੋਂ ਮੈਂ ਐਂਟਰ ਕਰਿਆ ਸਕੂਲ ਦੇ ਵਿੱਚ, ਉਹਨਾਂ ਨੇ ਦੱਸਿਆ ਕਿ ਸਰ ਸਕੂਲ ਦੇ ਬਾਹਰਲੇ ਪਾਸੇ ਜਿਹੜਾ ਹੈਗਾ ਉਹ ਕੋਈ ਨਾਅਰਾ ਲਿਖਿਆ ਹੈ ਖਾਲਿਸਤਾਨ ਜ਼ਿੰਦਾਬਾਦ। ਫਿਰ ਮੈਂ ਬਾਈਕ ਖੜ੍ਹਾ ਕੇ ਆਪਣਾ ਬਾਹਰ ਜਾ ਕੇ ਦੇਖ ਕੇ ਆਇਆ, ਕੰਧ ਦੇ ਉੱਤੇ ਲਿਖਿਆ ਹੋਇਆ ਸੀਗਾ ਜੀ। ਉਸ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਮੈਂ ਸਰਪੰਚ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਸੀ ਮੈਂ ਆ ਰਿਹਾ, ਪਰੰਤੂ ਪਹੁੰਚੇ ਨਹੀਂ ਹੈਗੇ। ਫਿਰ ਉਸ ਤੋਂ ਬਾਅਦ ਮੇਰੀ ਡਿਊਟੀ ਬਣਦੀ ਸੀ ਕਿ ਮੈਂ ਆਪਣੇ ਹਾਇਰ ਅਥਾਰਟੀਜ਼ ਨੂੰ ਸੂਚਿਤ ਕਰਾਂ। ਫਿਰ ਮੈਂ ਡਿਪਟੀ ਡੀਓ ਸਰਦਾਰ ਅਵਤਾਰ ਸਿੰਘ ਜੀ ਨੂੰ ਸੂਚਿਤ ਕੀਤਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਰ ਵੀ ਪਵਨ ਜੀ, ਇਹਨਾਂ ਨੂੰ ਜਿਹੜਾ ਹੈਗਾ ਉਹ ਇੱਕ ਤਾਂ ਪੁਲਿਸ ਦੀ ਜਿਹੜਾ ਹੈਗਾ ਉਹ ਧਿਆਨ ਦੇ ਵਿੱਚ ਇਹ ਗੱਲ ਲਿਆ ਦਿਓ, ਉਸ ਤੋਂ ਬਾਅਦ ਇਸ ਨੂੰ ਜਲਦੀ ਰਿਮੂਵ ਕਰਾ ਦਿਓ ਤਾਂ ਕਿ ਕੋਈ ਬਹੁਤ ਬੜਾ ਇਸ਼ੂ ਨਾ ਬਣੇ।
ਜੀ ਸਰ, ਪਹਿਲਾਂ ਕਦੇ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਲੱਗੀ ਹੈ ਜਿਹੜੀ ਕਿ ਦੇਸ਼ ਵਿਰੋਧੀ ਗੱਲ ਹੋਵੇ ਜਾਂ ਤੁਹਾਡੇ ਪਹਿਲਾਂ ਨੋਟਿਸ 'ਚ ਆਉਂਦੀ ਹੋਵੇ? ਕਿ ਕਈ ਵਾਰ ਐਵੇਂ ਹੁੰਦਾ ਆਪਾਂ ਸਕੂਲ 'ਚ ਬੈਠੇ ਇਹ ਚੀਜ਼ ਨੋਟਿਸ ਕਰ ਲੈਂਦੇ ਹਾਂ, ਤੁਹਾਨੂੰ ਇਹ ਚੀਜ਼ ਨੋਟਿਸ ਹੋਈ ਹੈ ਕਦੇ?
ਨਹੀਂ ਸਰ, ਪਹਿਲਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ। ਪਹਿਲਾਂ ਕਦੇ ਵੀ ਨਹੀਂ ਕੰਧਾਂ ਦੇ ਉੱਤੇ ਜਾਂ ਕਿਤੇ ਵੀ ਅੰਦਰ ਜਾਂ ਬਾਹਰ ਕਿਸੇ ਵੱਲੋਂ ਵੀ ਕੋਈ ਇਸ ਤਰ੍ਹਾਂ ਦੀ ਗਲਤ ਹਰਕਤ ਨਹੀਂ ਕੀਤੀ ਗਈ, ਨਾ ਇਸ ਤਰ੍ਹਾਂ ਦਾ ਕੋਈ ਇਤਰਾਜ਼ਯੋਗ ਟਿੱਪਣੀ ਕੀਤੀ ਗਈ ਆ। ਇਹ ਪਹਿਲੀ ਵਾਰ ਹੋਇਆ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਇਆ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਵੀ ਬੁਲਾਇਆ। ਸਾਡੇ ਕੋਲ ਪੇਂਟ ਪਿਆ ਸੀ, ਅਸੀਂ ਚੱਕ ਕੇ ਜਦੇ ਮੈਂ ਤੇ ਵਰੁਣ ਸਰ ਸਾਡੇ ਮੈਥ ਵਾਲੇ, ਅਸੀਂ ਆਪ ਹੀ ਚੱਕ ਕੇ ਉਹਨੂੰ ਫਟਾਫਟ ਪੁਲਿਸ ਵਾਲਿਆਂ ਦੀ ਨਿਗਰਾਨੀ ਦੇ ਹੇਠ ਜਿਹੜਾ ਇਸ ਨੂੰ ਰਿਮੂਵ ਕਰਵਾ ਦਿੱਤਾ ਸੀਗਾ ਤੇ ਪੁਲਿਸ ਜਿਹੜੀ ਤੁਰੰਤ ਜਿਹੜੀ ਪੰਜ ਮਿੰਟਾਂ 'ਚ ਆ ਗਈ ਸੀਗੀ।
ਪੁਲਿਸ ਕੰਪਲੇਂਟ ਤੁਸੀਂ ਕੀਤੀ?
ਹਾਂਜੀ ਹਾਂ, ਮੈਂ ਚੌਂਕੀ ਇੰਚਾਰਜ ਨੂੰ ਸਰ- ਸ਼੍ਰੀ ਪਵਨ ਕੁਮਾਰ ਜੀ, ਉੱਥੇ ਵੀ ਚੌਂਕੀ ਇੰਚਾਰਜ ਸੰਘੋਲ, ਉਹਨਾਂ ਨੂੰ ਫੋਨ ਕੀਤਾ ਸੀ। ਉਹ ਕਹਿੰਦੇ ਵੀ ਸਰ, ਤੁਸੀਂ ਦੋ ਮਿੰਟ ਵੇਟ ਕਰੋ ਤੇ ਅਸੀਂ ਇੱਕ ਵਾਰ ਦੇਖ ਕੇ ਫਿਰ ਉਸ ਨੂੰ ਮਿਟਾ ਦਾਂਗੇ। ਉਹਨਾਂ ਨੇ ਜਦ ਹੀ ਆ ਕੇ ਸਾਡੇ ਕੋਲ ਪੇਂਟ ਪਿਆ ਸੀ, ਅਸੀਂ ਚੱਲ ਕੇ ਉਸ ਨੂੰ ਰਿਮੂਵ ਕਰਵਾਤਾ ਸੀ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਇਹ ਪਵਨ ਕੁਮਾਰ ਜੀ ਨੇ ਜੋ ਸਿੱਧੂਪੁਰ ਕਲਾਂ ਦੇ ਪ- ਸਕੂਲ ਦੇ ਪ੍ਰਿੰਸੀਪਲ ਨੇ, ਇਹਨਾਂ ਦਾ ਕਹਿਣਾ ਕਿ ਸਵੇਰੇ ਜਦੋਂ ਸਕੂਲ ਆਏ ਤਾਂ ਉਹਨਾਂ ਨੇ ਕੰਧ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਜਿਹੜੇ ਨਾਅਰੇ ਅ, ਲਿਖੇ ਹੋਏ ਦੇਖੇ। ਸੋ ਫੌਰੀ ਕਾਰਵਾਈ ਕਰਦੇ ਹੋਏ ਸਿੱਖਿਆ ਅਧਿਕਾਰ ਵਿਭਾਗ ਦੇ ਜਿਹੜੇ ਇਹਨਾਂ ਦੇ ਹਾਇਰ ਅਥਾਰਟੀਜ਼ ਉਹਨਾਂ ਨੂੰ ਸੂਚਿਤ ਕੀਤਾ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਜਿਹੜਾ ਸੂਚਿਤ ਕੀਤਾ ਗਿਆ। ਉਸ ਤੋਂ ਬਾਅਦ ਤੁਰੰਤ ਬਾਅਦ ਪੁਲਿਸ ਦੀ ਨਿਗਰਾਨੀ ਹੇਠ ਉਹਨਾਂ ਨਾਅਰਿਆਂ ਤੇ ਪੇਂਟ ਲਗਾ ਕੇ ਜਿਹੜਾ ਉਹ ਮਿਟਾ ਦਿੱਤੇ ਗਏ ਨੇ। ਪਰ ਕਿਤੇ ਨਾ ਕਿਤੇ ਜਿਹੜੀ ਇਹ ਅ, ਗ- ਇਸ ਤਰ੍ਹਾਂ ਦੀਆਂ ਗਤੀਵਿਧੀਆਂ ਅ, ਵੇਖਣ ਨੂੰ ਮਿਲ ਰਹੀਆਂ ਨੇ ਦੇਸ਼ ਦੇ ਵਿੱਚ, ਚਾਹੇ ਉਹ ਮੋਗਾ ਦੇ ਵਿੱਚ ਹੋਵੇ, ਝੰਡਾ ਚੜਾਉਣ ਦੀ ਗੱਲ ਹੋਵੇ, ਅ, ਸੰਘ- ਕਿਸਾਨੀ ਸੰਘਰਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਇਹ ਪੰਜਾਬ ਦੇ ਵਿੱਚ ਆਮ ਦੇਖਣ ਨੂੰ ਮਿਲ ਰਹੀਆਂ ਨੇ। ਪਰ ਕਿਤੇ ਨਾ ਕਿਤੇ ਜਿਹੜੀ ਦੇਸ਼ ਦੀ ਅਖੰਡਤਾ ਨੂੰ ਇਹ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੈਮਰਾਮੈਨ ਵਰੁਣ ਦੇ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਦੀ ਡੇਲੀ ਪੋਸਟ ਪੰਜਾਬੀ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਗਗਨ ਸ਼ੁਕਲਾ। ਜ਼ਿਲ੍ਹਾ ਫਤਿਹ।